ਚਲੋ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ। ਮੈਂ ਅੱਜ ਇੱਕ ਬਿਆਨ ਪੜ੍ਹ ਰਿਹਾ ਸੀਗਾ ਮੌਜੂਦਾ ਲੋਕ ਸਭਾ ਮੈਂਬਰ ਤੇ ਸਾਬਕਾ ਗ੍ਰਹਿ ਮੰਤਰੀ ਪੰਜਾਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਦਾ। ਉਹਨਾਂ ਦੀ ਸ਼ਾਇਦ ਕੱਲ੍ਹ ਕੋਈ ਰੈਲੀ ਵਗੈਰਾ ਸੀ ਡੇਰੇ ਬਾਬੇ ਨਾਨਕ ਦੇ ਵਿੱਚ। ਉਹ ਕਹਿੰਦੇ ਗੈਂਗਸਟਰਾਂ ਨੇ ਕਾਲਾਂ ਕਰ ਕਰਕੇ ਮਤਲਬ ਜਿਹੜਾ ਉਹ ਸਾਡੇ ਵਰਕਰਾਂ ਨੂੰ ਡੱਕਿਆ, ਕਾਂਗਰਸੀਆਂ ਨੂੰ ਡੱਕਿਆ ਮੀਟਿੰਗ ਚ ਆਉਣ ਤੋਂ। ਗੈਂਗਸਟਰਵਾਦ ਜਿਹੜਾ ਬਹੁਤ ਹੈਵੀ ਹੋ ਗਿਆ ਜੀ, ਬਹੁਤ ਜ਼ਿਆਦਾ ਵੱਧ ਗਿਆ ਜੀ। ਮੈਂ ਤਾਂ ਬੜਾ ਸੋਚ ਰਿਹਾ ਸੀਗਾ, ਮੈਂ ਤਾਂ ਰੰਧਾਵਾ ਸਾਹਿਬ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਸਰ, ਇਹ ਬੀਜਿਆ ਤੁਸਾਂ ਸੀਗਾ। ਕੌਣ ਨਹੀਂ ਜਾਣਦਾ, ਡੇਰੇ ਬਾਬੇ ਨਾਨਕ ਦਾ ਬੱਚਾ ਬੱਚਾ ਜਾਣਦਾ ਕਿ ਜਿਹੜੇ ਗੈਂਗਸਟਰ ਹੈ, ਇਹ ਕਿਹਨਾਂ ਨੇ ਪੈਦਾ ਕੀਤੇ, ਜਿਹੜੇ ਲੀਡਰਾਂ ਨੇ ਪੈਦਾ ਕੀਤੇ, ਉਹਨਾਂ 'ਚ ਇੱਕ ਤੁਹਾਡਾ ਵੀ ਸੀਗਾ। ਤੁਹਾਨੂੰ ਤਾਂ ਵੈਸੇ ਹੀ ਇਹ ਗੱਲ ਕਰਨੀ ਨਹੀਂ ਚਾਹੀਦੀ, ਕਿਉਂਕਿ ਜਦੋਂ ਤੁਸੀਂ ਜੇਲ੍ਹਾਂ ਦੇ ਮੰਤਰੀ ਸੀਗੇ, ਤੁਹਾਡੇ ਕੋਲ ਜੇਲ੍ਹਾਂ ਦਾ ਡਿਪਾਰਟਮੈਂਟ ਸੀਗਾ, ਤੇ ਮੁਖਤਾਰ ਅੰਸਾਰੀ ਵਰਗੇ ਗੈਂਗਸਟਰ ਯੂਪੀ ਦੇ ਜਿਹੜੇ, ਉਹਨਾਂ ਦੀ ਜਿਹੜੀ ਮਹਿਮਾਨ ਨਵਾਜ਼ੀ ਤੁਹਾਡੀ ਅਗਵਾਈ 'ਚ ਹੋਈ ਰੋਪੜ ਦੀ ਜੇਲ੍ਹ ਵਿੱਚ। ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਰੰਧਾਵਾ ਸਾਹਿਬ ਗੱਲ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ। ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਸੋਸ਼ਲ ਮੀਡੀਆ, ਆਪਾਂ ਕੀ ਸਾਰੇ ਜਾਣੇ ਕੀ ਬਿਆਨ ਦਿੰਦੇ ਆ, ਕੀ ਕਹਿੰਦੇ ਆ, ਸਾਡੀ ਹਰ ਗੱਲ ਦਾ ਜਿਹੜਾ ਮਤਲਬ ਲੋਕਾਂ ਨੂੰ ਪਤਾ ਹੈ। ਆਪਾਂ ਐਵੇਂ ਹੀ ਬਿਨਾਂ ਵਜ੍ਹਾ ਨਾ ਬਿਆਨ ਦਿਆ ਕਰੀਏ, ਕਿਉਂਕਿ ਗੈਂਗਸਟਰਾਂ ਦੀ ਜਨਮਦਾਤਾ ਪਿਛਲੀ ਕੈਪਟਨ ਦੀ ਸਰਕਾਰ ਸੀਗੀ, ਜਿਸ 'ਚ ਤੁਸੀਂ ਮਿਨਿਸਟਰ ਸੀਗੇ, ਚੰਨੀ ਸਾਹਿਬ ਦੀ ਸਰਕਾਰ ਸੀ, ਜਿਸ 'ਚ ਤੁਸੀਂ ਗ੍ਰਹਿ ਮੰਤਰੀ ਸੀਗੇ। ਉਹ ਸਰਕਾਰ ਨੇ ਤੇ ਅਕਾਲੀਆਂ ਨੇ ਤੇ ਤੁਹਾਡੀ ਸਰਕਾਰ ਨੇ ਗੈਂਗਸਟਰ ਪੰਜਾਬ 'ਚ ਲਿਆਂਦੇ। ਇਹ ਗੈਂਗਸਟਰਵਾਦ, ਡੇਰੇ ਵਾਲੇ ਗੈਂਗਸਟਰ ਵੀ ਸਾਰੇ ਸਭ ਲੋਕਾਂ ਨੂੰ ਪਤਾ ਉੱਥੇ। ਮੈਂ ਤਾਂ ਤੁਹਾਡੀ ਇਲੈਕਸ਼ਨ 'ਚ ਉੱਥੇ ਸੀਗਾ, ਕੱਲੇ ਕੱਲੇ ਨੂੰ ਪਤਾ ਕਿ ਕੀ ਕੀ ਉੱਥੇ ਤੁਸੀਂ ਕੀਤਾ, ਕਿਹੜਾ ਕਿਹੜਾ ਕਿੱਦਾਂ ਤੁਸੀਂ ਕਿਹੜੇ ਕਿਹੜੇ ਬੰਦੇ ਨੂੰ ਨੇੜੇ ਲਾਇਆ, ਕਿਹਨੂੰ ਤੁਸੀਂ ਦੂਰ ਕੀਤਾ, ਕਿਹੜੇ ਨੂੰ ਗੈਂਗਸਟਰ ਬਣਾਇਆ। ਸੋ ਇਹ ਸਭ ਤੁਸੀਂ ਫਸਲ ਬੀਜੀ ਹੈ, ਜੇ ਬੀਜੀ ਹੈ ਤਾਂ ਹੁਣ ਵੱਢਣੀ ਵੀ ਤੁਸੀਂ ਆ, ਤੁਹਾਨੂੰ ਹੀ ਵੱਢਣੀ ਪੈਣੀ ਹੈ ਸਰ। ਸੋ ਮੇਰਾ ਖਿਆਲ ਹੈ ਤੁਹਾਨੂੰ ਇਹ ਗੱਲਾਂ ਕਰਦਿਆਂ ਥੋੜ੍ਹਾ ਬਹੁਤਾ ਜਿਹੜਾ ਸੋਚਣਾ ਚਾਹੀਦਾ ਕਿ ਤੁਹਾਡੀ ਅਗਵਾਈ ਦੇ ਵਿੱਚ ਕਿੰਨਾ ਰੌਲਾ ਪਿਆ ਮੁਖਤਾਰ ਅੰਸਾਰੀ ਦਾ। ਰੋਪੜ ਦੀ ਜੇਲ੍ਹ ਵਿੱਚ ਜੋ ਮਹਿਮਾਨ ਨਵਾਜ਼ੀ ਪੰਜਾਬ ਦੇ ਜੇਲ੍ਹ ਡਿਪਾਰਟਮੈਂਟ ਦੇ ਉਦੋਂ ਕੀਤੀ, ਜਿਹਦੇ ਤੁਸੀਂ ਮਿਨਿਸਟਰ ਸੀਗੇ, ਤੇ ਮੇਰਾ ਖਿਆਲ ਹੈ ਹੁਣ ਤੁਸੀਂ ਇਹ ਗੱਲਾਂ ਕਰਦੇ ਹੋ। ਮੈਨੂੰ ਤਾਂ ਬੜਾ ਦੁੱਖ ਹੋਇਆ ਤੁਹਾਡਾ ਬਿਆਨ ਪੜ੍ਹ ਕੇ। ਅਸੀਂ ਤਾਂ ਪਹਿਲੇ ਦਿਨ ਤੋਂ ਗੈਂਗਸਟਰਵਾਦ ਦੇ ਖਿਲਾਫ ਹੈ, ਅਸੀਂ ਗੈਂਗਸਟਰਾਂ ਨਾਲ ਲੜਾਈ ਲੜ ਰਹੇ ਹਾਂ, ਅਸੀਂ ਨਸ਼ਾ ਸਮਗਲਰਾਂ ਨਾਲ ਲੜਾਈ ਲੜ ਰਹੇ ਹਾਂ। ਆਮ ਆਦਮੀ ਪਾਰਟੀ ਤਾਂ ਲੱਗੀ ਆਪਣੀ ਲੜਾਈ ਲੜ ਰਹੀ ਹੈ, ਜੋ ਲੋਕਾਂ ਨਾਲ ਵਾਅਦਾ ਕੀਤਾ ਸੀ। ਪਰ ਤੁਸੀਂ ਜਿਨ੍ਹਾਂ ਨੇ ਪੈਦਾ ਕੀਤੇ, ਤੁਸੀਂ ਅੱਜ ਚੀਕਾਂ ਕਿਉਂ ਮਾਰਦੇ ਹੋ? ਤੁਸੀਂ ਇਹਨਾਂ ਨੂੰ ਵਰਤਦੇ ਰਹੇ ਹੋ ਯਾਰ, ਤੁਸੀਂ ਹੁਣ ਨਾ ਚੀਕਾਂ ਮਾਰੋ, ਹੁਣ ਨਾ ਏਦਾਂ ਬਹੁਤਾ ਕਰੋ, ਕਿਉਂਕਿ ਲੋਕ ਸਭ ਜਾਣਦੇ। ਸੋ ਸਾਡੀ ਕਮਿਟਮੈਂਟ ਹੈ, ਅਸੀਂ ਵਾਅਦਾ ਕਰਕੇ ਆਏ ਸੀ, ਅਸੀਂ ਲਗਾਤਾਰ ਲੜੇ ਔਰ ਲੜਦੇ ਰਹਾਂਗੇ। ਔਰ ਜਿੰਨਾ ਚਿਰ ਤੱਕ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਦਾ ਤੇ ਜਿੰਨਾ ਚਿਰ ਤੱਕ ਡਰੱਗ ਮਾਫੀਆ ਦਾ ਵੀ ਨਾਸ਼ ਨਹੀਂ ਹੁੰਦਾ, ਓਨਾ ਚਿਰ ਤੱਕ ਸਾਡੀ ਪਾਰਟੀ ਦੀ, ਸਾਡੀ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਲੜਾਈ ਜਿਹੜੀ ਆ, ਇਸੇ ਤਰ੍ਹਾਂ ਜਾਰੀ ਰਹੂਗੀ। ਸੋ ਜਦੋਂ ਬਿਆਨ ਦਿੰਦੇ ਹੁੰਦੇ, ਪਹਿਲਾਂ ਆਪਣੀ ਪੀੜ੍ਹੀ ਦੇ ਥੱਲੇ ਸੋਟਾ ਜ਼ਰੂਰ ਮਾਰਿਆ ਕਰੋ। ਰੰਧਾਵਾ ਸਾਹਿਬ, ਤੁਹਾਨੂੰ ਇੰਨੀ ਬੇਨਤੀ ਆ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।